ਜ਼ਿਲ੍ਹਾ ਬੁਦਾਸਪੁਰ ਦੀਆਂ ਦਾਣਾ ਮੰਡੀਆਂ ਵਿੱਚ ਝੋਨੇ ਦੀ ਖਰੀਦ ਬਾਰੇ ਜ਼ਿਲ੍ਹਾ ਮੰਡੀ ਅਫੀਸਰ ਜਸਵਿੰਦਰ ਸਿੰਘ ਰਿਆੜ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਜ਼ਿਲ੍ਹੇ ਵਿੱਚ ਝੋਨੇ ਦੀ 514647 ਮੀਟਰਕ ਟਨ ਆਮਦ ਹੋਈ ਹੈ ਜਿਸ ਵਿੱਚੋਂ 496598 ਮੀਟਰਕ ਟਨ ਦੀ ਖਰੀਦ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਝੋਨੇ ਦੀ ਆਮਦ ਦੇ ਇਹ ਪਿਤੀ ਸ਼ਾਮ ਦੇ ਅੰਕੜੇ ਨੇ ਵੱਖ-ਵੱਖ ਖਰੀਦ ਏਜੰਸੀਆਂ ਵੱਲੋਂ ਖਰੀਦੇ ਗਏ ਝੋਨੇ ਬਾਰੇ ਡਿਪਟੀ ਕਮਿਸ਼ਨਰ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਪਨਗ੍ਰੇਨ ਵੱਲੋਂ ਝੋਨੇ ਦੀ ਸਭ ਤੋਂ ਵੱਧ ਖਰੀਦ ਕੀਤੀ ਗਈ ਹੈ। ਇਹ ਅੰਕੜੇ 1,87,752 ਮੀਟਰਕ ਟਨ ਤੱਕ ਦੇ ਨੇ। ਇਸ ਤੋਂ ਇਲਾਵਾ ਮਾਰਕਫੈਡ ਪੰਸਾ ਪੰਜਾਬ ਸਟੇਟ ਵੇਅਰ ਹਾਊਸ ਕਾਰਪੋਰੇਸ਼ਨ ਅਤੇ ਨਿੱਜੀ ਟਰੇਡਰਾਂ ਵੱਲੋਂ ਕਰਮਵਾਰ ਵੱਧ ਝੋਨੇ ਦੀ ਖਰੀਦ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਕਿ ਝੋਨੇ ਦੀ ਲਿਫਟਿੰਗ ਵੀ ਨਾਲੋਂ ਨਾਲ ਹੀ ਕਰਵਾਈ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਨਿਰਧਾਰਿਤ 72 ਘੰਟਿਆਂ ਦੇ ਅੰਦਰ ਚੁਕਾਈ ਯਕੀਨੀ ਬਣਾਈ ਜਾ ਰਹੀ ਹੈ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਦਾਇਗੀ ਵੀ ਸਮੇਂ ਸਿਰ ਹੀ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਸਾਨਾਂ ਨੂੰ ਮੰਡੀਆਂ ਵਿੱਚ ਸੁੱਕਾ ਝੋਨਾ ਲਿਆਉਣ ਦੀ ਅਪੀਲ ਕੀਤੀ ਹੈ ਇਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਮੰਡੀ ਅਫੀਸਰ ਜਸਵਿੰਦਰ ਸਿੰਘ ਰਿਆੜ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਜਰਾ ਤੁਸੀਂ ਵੀ ਸੁਣੋ ਜਾਣਕ ਤੈਸ਼ੀ ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਕਿਤੇ ਕਿਤੇ ਓਨ ਤਾਇਆਂ ਪਾਈਆਂ ਗਈਆਂ ਕਿਤੇ ਆੜਤੀਆਂ ਵੱਲੋਂ ਗਲਤੀ ਕੀਤੀ ਗਈ ਆ ਉੱਥੇ ਅਸੀਂ ਜੁਰਮਾਨੇ ਪਾਏ ਨੇ ਮਿਸਾਲ ਦੇ ਤੌਰ ਤੇ 60000 ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਮਾਰ ਕਮੇਟੀ ਚ ਪਾਏ ਸੀ ਬਿਨਾਂ ਖਰੀਦ ਤੋਂ ਬਾਰਦਾਨੇ ਵਿੱਚ ਸਰਕਾਰੀ ਬਾਰਦਾਨੇ ਚ ਉਹਨਾਂ ਨੇ ਏਜੰਸ ਕਿਸਾਨਾਂ ਦੀ ਭਰ ਦਿੱਤੀ ਸੀ ਹੈਡ ਆਫਸ ਦੇ ਜਿਹੜੇ ਉਡਣ ਦਸਤੇ ਫਲਾਈਂਗ ਸਕੁਐਡ ਵੱਲੋਂ ਵੀ 80000 ਦੇ ਕਰੀਬ ਸ਼ੈਦਰਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹ ਵੀ ਉਹਨਾਂ ਦੀਆਂ ਕੁਝ ਊਨਤਾਈਆਂ ਸੀ ਕੁਝ ਰੇਟ ਘਟ ਲੱਗਾ ਸੀਗਾ ਇਸ ਤੋਂ ਇਲਾਵਾ ਵੱਖ-ਵੱਖ ਮਾਰਕੀਟ ਕਮੇਟੀਆਂ ਵੱਲੋਂ ਵੀ ਸਖਤਰ ਸਹਿਬਾਨਾਂ ਵੱਲੋਂ ਜੁਰਮਾਨੇ ਪਾਏ ਗਏ ਨੇ ਤੇ ਉਹ ਵੀ ਤਕਰੀਬਨ ਲੱਖ ਦੇ ਨੇੜੇ ਬਣਦੇ ਨੇ ਤੇ ਲਿਫਟਿੰਗ ਸਾਡੀ ਵਧੀਆ ਚੱਲ ਰਹੀ ਆ ਸਾਨੂੰ ਕੋਈ ਹੋਰ ਮੁਸ਼ਕਲ ਨਹੀਂ ਆ ਰਹੀ ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਵਾ ਉਹ ਪਿਛਲੇ ਪਾਸੇ ਹਲ ਵਧ ਰਿਹਾ ਵਾ ਲਾਸਤੀ ਕੁਝ ਦਿਨਾਂ ਤੱਕ ਪਰਚੇਜ ਹੋਊਗੀ ਤੇ ਅਸੀਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੌਇਸਚਰ ਦੀਆਂ ਆ ਰਹੀਆਂ ਸੀ ਉਹਦੇ ਸਬੰਧ ਵਿੱਚ ਅਸੀਂ ਮੁੱਖ ਦਫ਼ਤਰ ਨੂੰ ਅਪੀਲ ਕੀਤੀ ਆ ਤੇ ਸਾਨੂੰ 40 ਮੌਇਸਚਰ ਮੀਟਰ ਦੁਬਾਰਾ ਨਵੇਂ ਸਾਨੂੰ ਲੈ ਕੇ ਮੁੱਖ ਦਫ਼ਤਰ ਭੇਜ ਰਿਹਾ ਵਾ ਉਹ ਅੱਜ ਹੀ ਕੱਲ ਦੀ ਮੇਰੀ ਡੀਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ ਉਹ ਅੱਜ ਸਾਡੇ ਕੋਲ ਪਹੁੰਚ ਜਾਣਗੇ ਜਿਹੜੀਆਂ ਕਿਤੇ ਵੰਡੀਆਂ ਚ ਮੌਇਸਚਰ ਦੀ ਸਾਨੂੰ ਨਮੀ ਦੀ ਆ ਰਹੀ ਆ ਮੁਸ਼ਕਲ ਉਹ ਵੀ ਅਸੀਂ ਠੀਕ ਕਰ ਦਵਾਂਗੇ ਤਾਂ ਕਿ ਕਿਸਾਨ ਵੀਰਾਂ ਨੂੰ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਉਹਨਾਂ ਦੀ ਜਿੰਸ ਦਾ ਉਹਨਾਂ ਨੂੰ ਪੂਰਾ ਪੂਰਾ ਰੇਟ ਮਿਲੇ ਨਹੀਂ ਕੱਟ ਦੀ ਕੋਈ ਮੁਸ਼ਕਲ ਨਹੀਂ ਆ ਰਹੀ ਸਗੋਂ ਇਸ ਵਾਰ ਤੇ ਜਿਹੜੀ ਸ਼ੈਲਰ ਇੰਡਸਟਰੀ ਆ ਇਹਦੇ ਵਿੱਚ ਵੀ ਪੈਡੀ ਦੀ ਥੋੜੀ ਕਹਿ ਸਕਦੇ ਆਪਾਂ ਖਿੱਚਵਾ ਤੇ 17 ਮੁਅਸ਼ਰ ਤੋਂ ਉੱਪਰ ਵੀ ਪੂਰਾ ਰੇਟ ਮਿਲ ਰਿਹਾ ਵਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੱਟ ਦੀ ਮੁਸ਼ਕਲ ਨਹੀਂ ਆ ਰਹੀ ਜਿੱਥੇ ਕਿਤੇ ਸਾਨੂੰ ਜਿਹੜੀ ਬਾਰਡਰ ਬੈਲਟ ਸੀਗੀ ਜਿੱਥੇ ਹੜਾਂ ਦੀ ਜਿਆਦਾ ਮਾਰ ਪਈ ਆ ਉੱਥੇ ਉੱਥੇ ਭਾਰਤੀ ਸਰਕਾਰ ਵੱਲੋਂ ਟੀਮਾਂ ਭੇਜੀਆਂ ਗਈਆਂ ਨੇ ਉਹ ਜਿਹੜਾ ਡੈਮੇਜਡ ਡਿਸਕਲਰ ਦੇ ਸੈਂਪਲ ਲੈ ਕੇ ਗਏ ਨੇ ਮਾਨਯੋਗ ਡੀਸੀ ਸਾਹਿਬ ਜੀ ਦੇ ਦੇਸ਼ਾਂ ਦੇ ਅਨਸਾਰ ਸਾਰੇ ਜ਼ਿਲ੍ਹੇ ਦੇ ਅਫਸਰ ਉੱਤੇ ਮੌਕੇ ਤੇ ਗਏ ਸੀਗੇ ਤੇ ਉਹ ਸੈਂਪਲਿੰਗ ਲਈ ਉਹ ਦਿੱਲੀ ਲੈ ਕੇ ਗਏ ਨੇ ਅਜੇ ਉਹਨਾਂ ਦੀ ਰਿਪੋਰਟ ਨਹੀਂ ਆਈ ਤੇ ਉਸੇ ਅਨਸਾਰ ਜਿਹੜੀ ਰਿਲੈਕਸੇਸ਼ਨ ਸੈਲਰ ਇੰਡਸਟਰੀ ਨੂੰ ਦੇਣੀ ਆ ਉਹ ਭਾਰਤ ਸਰਕਾਰ ਵੱਲੋਂ ਦੇਈ ਜਾ ਦਿੱਤੀ ਜਾਣੀ ਆ ਸਾਡੇ ਲੈਵਲ ਦੇ ਉੱਤੇ ਕੋਈ ਵੀ ਡੈਮੇਜ ਡਿਸਕਲਰ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਨਹੀਂ ਆਈ ਜਿਹੜਾ ਇਹਦਾ ਹੱਲ ਵਾ ਭਾਰਤ ਸਰਕਾਰ ਵੱਲੋਂ ਕੀਤਾ ਜਾਣਾ ਵਾ ਤੇ ਨਮੀ ਦੇ ਮਸਲੇ ਦੇ ਉੱਤੇ ਕੋਈ ਵੀ ਕਟ ਕਿਸਾਨਾਂ ਨੂੰ ਨਹੀਂ ਲਗਾਇਆ ਗਿਆ